Punjab weather channel ਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਮਾਝਾ, ਮਾਲਵਾ, ਦੁਆਬਾ, ਪੰਜਾਬ ਦੇ ਹਰ ਜ਼ਿਲ੍ਹੇ ਦੇ ਮੌਸਮ ਦੀ ਜਾਣਕਾਰੀ ਸ਼ੇਅਰ ਕਰਾਂਗੇ। ਹੁਣ ਨਜ਼ਰ ਮਾਰਦੇ ਹਾਂ ਬਾਕੀ ਜ਼ਿਲ੍ਹਿਆਂ ਉੱਤੇ ਅਗਲੇ ਹਫ਼ਤੇ ਕਿਸ ਤਰ੍ਹਾਂ ਮੌਸਮ ਰਹੇਗਾ। ਵੀਹ ਤਰੀਕ ਨੂੰ ਫਾਜ਼ਿਲਕਾ ਦੇ ਵਿੱਚ ਸਵੇਰੇ ਤਿੰਨ ਚਾਰ ਵਜੇ ਤੋਂ ਲੈ ਕੇ ਪੰਜ ਛੇ ਵਜੇ ਤੱਕ ਮੀਂਹ ਪੈਣ ਦੀ ਸੰਭਾਵਨਾ ਤੇ ਉਸ ਤੋਂ ਬਾਅਦ ਦਸ ਗਿਆਰਾਂ ਵਜੇ ਤੱਕ ਵੀ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਆ। ਫਾਜ਼ਿਲਕਾ ਇਲਾਕੇ ਦੇ ਵਿੱਚ ਇੱਕੀ ਤਰੀਕ ਨੂੰ ਸਵੇਰੇ ਚਾਰ ਪੰਜ ਵਜੇ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ, ਜੋ ਕਿ ਸੱਤ ਅੱਠ ਵਜੇ ਤੱਕ ਮੀਂਹ ਪੈਂਦਾ ਰਹੇਗਾ। ਉੱਨੀ ਤਰੀਕ ਨੂੰ ludhiana ਦੇ ਵਿੱਚ ਸਵੇਰੇ ਚਾਰ ਤੋਂ ਲੈ ਕੇ ਸ਼ਾਮ ਦੇ ਚਾਰ ਪੰਜ ਵਜੇ ਤੱਕ ਲਗਾਤਾਰ ਮੀਂਹ ਪੈਣ ਦੀ ਸੰਭਾਵਨਾ ਹੋਵੇਗੀ ਤੇ ਇਸੇ ਤਰ੍ਹਾਂ ਹੀ ਵੀਹ ਤਰੀਕ ਨੂੰ ludhiana ਦੇ ਵਿੱਚ ਕੜਾਕੇਦਾਰ ਬਾਰਿਸ਼ ਹੋਣ ਦੀ ਸੰਭਾਵਨਾ, ਸਵੇਰੇ ਛੇ ਤੋਂ ਲੈ ਕੇ ਦੁਪਹਿਰ ਦੇ ਬਾਰਾਂ ਇੱਕ ਵਜੇ ਤੱਕ ਮੋਲੇਧਾਰ ਮੀਂਹ ਹੋਵੇਗਾ। ਵੱਧ ਤੋਂ ਵੱਧ ਟੈਂਪਰੇਚਰ ਬੱਤੀ ਡਿਗਰੀ ਤੇ ਸਵੇਰ ਦੇ ਟਾਈਮ ਹਨੇਰੀ ਤੇ ਨਾਲ ਛੱਬੀ ਡਿਗਰੀ ਟੈਂਪਰੇਚਰ ਰਹੇਗਾ। ਸੰਗਰੂਰ ਇਲਾਕੇ ਉੱਤੇ ਨਜ਼ਰ ਮਾਰੀਏ ਤਾਂ ਵੀਹ ਤਰੀਕ ਨੂੰ ਸਵੇਰੇ ਚਾਰ ਤੋਂ ਲੈ ਕੇ ਦਸ ਗਿਆਰਾਂ ਵਜੇ ਤੱਕ ਮੀਂਹ ਪੈਣ ਦੀ ਸੰਭਾਵਨਾ ਹੋਵੇਗੀ ਤੇ ਦਿਨ ਭਰ ਸੰਘਣੇ ਬੱਦਲ ਰਹਿਣਗੇ। ਰੂਪਨਗਰ ਉੱਨੀ ਤਰੀਕ ਨੂੰ ਸਵੇਰੇ ਚਾਰ ਪੰਜ ਵਜੇ ਬਾਰਿਸ਼ ਹੋਣ ਦੀ ਸੰਭਾਵਨਾ ਰਹੇਗੀ, ਜੋ ਕਿ ਸੱਤ ਅੱਠ ਵਜੇ ਤੱਕ ਲਗਾਤਾਰ ਬਾਰਿਸ਼ ਹੋਣ ਦੀ ਸੰਭਾਵਨਾ ਤੇ ਦਿਨ ਭਰ ਸੰਘਣੇ ਬੱਦਲ ਰਹਿਣਗੇ। ਮਲੇਰਕੋਟਲਾ ਸਵੇਰੇ ਪੰਜ ਤੋਂ ਲੈ ਕੇ ਦੁਪਹਿਰ ਦੇ ਬਾਰਾਂ ਇੱਕ ਵਜੇ ਤੱਕ ਮੋਲੇਧਾਰ ਮੀਂਹ ਪੈਣ ਦੀ ਸੰਭਾਵਨਾ ਵੀਹ ਤਰੀਕ ਨੂੰ ਹੋਵੇਗੀ। ਪਟਿਆਲਾ ਦੇ ਵਿੱਚ ਵੀਹ ਤਰੀਕ ਨੂੰ ਸਵੇਰੇ ਤਿੰਨ ਚਾਰ ਵਜੇ ਤੋਂ ਲੈ ਕੇ ਨੌ ਦਸ ਵਜੇ ਤੱਕ ਮੋਲੇਧਾਰ ਮੀਂਹ ਆਉਣ ਦੀ ਸੰਭਾਵਨਾ ਤੇ ਦਿਨ ਭਰ ਸੰਘਣੇ ਬੱਦਲ ਰਹਿਣਗੇ। ਜਲੰਧਰ ਦੇ ਵਿੱਚ ਅਠਾਰਾਂ ਤਰੀਕ ਰਾਤ ਦੇ ਟਾਈਮ ਤੇ ਉੱਨੀ ਸਵੇਰ ਦੇ ਟਾਈਮ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ। ਸਵੇਰ ਦੇ ਟਾਈਮ ਤਿੰਨ ਚਾਰ ਵਜੇ ਬਾਰਿਸ਼, ਜੋ ਕਿ ਦਸ ਗਿਆਰਾਂ ਵਜੇ ਤੱਕ ਹਲਕੀ ਤੋਂ ਦਰਮਿਆਨੀ ਬਾਰਿਸ਼ ਹੁੰਦੀ ਰਹੇਗੀ। ਇਸੇ ਤਰ੍ਹਾਂ ਹੀ ਵੀਹ ਤਰੀਕ ਨੂੰ ਸਵੇਰ ਦੇ ਟਾਈਮ ਹੀ ਹਲਕੀ ਤੋਂ ਦਰਮਿਆਨੀ ਟੁੱਟਵੇਂ ਇਲਾਕੇ ਦੇ ਵਿੱਚ ਬਾਰਿਸ਼ ਜਲੰਧਰ ਦੇ ਵਿੱਚ ਹੋ ਸਕਦੀ ਆ। ਨਵਾਂ ਸ਼ਹਿਰ ਉੱਤੇ ਨਜ਼ਰ ਮਾਰੀਏ ਤਾਂ ਮੋਲੇਧਾਰ ਮੀਂਹ ਆਉਣ ਦੀ ਸੰਭਾਵਨਾ ਸਵੇਰੇ ਪੰਜ ਤੋਂ ਲੈ ਕੇ ਉੱਨੀ ਤਰੀਕ ਨੂੰ ਦੁਪਹਿਰ ਦੇ ਬਾਰਾਂ ਇੱਕ ਵਜੇ ਤੱਕ ਰਹੇਗੀ। ਨਵਾਂ ਸ਼ਹਿਰ ਵੀਹ ਤਰੀਕ ਨੂੰ ਸਵੇਰੇ ਛੇ ਤੋਂ ਲੈ ਕੇ ਦੋ ਤਿੰਨ ਵਜੇ ਤੱਕ ਬਾਰਿਸ਼ ਹੋਣ ਦੀ ਸੰਭਾਵਨਾ ਨਜ਼ਰ ਆ ਰਹੀ ਆ। ਅੰਮ੍ਰਿਤਸਰ ਸਵੇਰੇ ਵੀਹ ਤਰੀਕ ਨੂੰ ਚਾਰ ਪੰਜ ਵਜੇ ਬਾਰਿਸ਼ ਹੋਣ ਦੀ ਸੰਭਾਵਨਾ ਤੇ ਸੱਤ ਅੱਠ ਵਜੇ ਤੱਕ ਮੀਂਹ ਹੋਵੇਗਾ। ਤਰਨਤਾਰਨ ਸਾਹਿਬ ਸਵੇਰੇ ਪੰਜ ਤੋਂ ਲੈ ਕੇ ਅੱਠ ਨੌ ਵਜੇ ਤੱਕ ਵੀਹ ਤਰੀਕ ਨੂੰ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਉੱਨੀ ਤਰੀਕ ਨੂੰ ਅੱਠ ਤੋਂ ਲੈ ਕੇ ਦੁਪਹਿਰ ਦੇ ਬਾਰਾਂ ਇੱਕ ਵਜੇ ਤੱਕ ਮੋਲੇਧਾਰ ਮੀਂਹ ਪੈਣ ਦੀ ਸੰਭਾਵਨਾ ਤੇ ਨਾਲ ਛੱਬੀ ਤੋਂ ਸਤਾਈ ਡਿਗਰੀ ਟੈਂਪਰੇਚਰ ਬਣਿਆ ਰਹੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਬੈਲ ਆਈਕਨ ਉੱਤੇ ਕਲਿੱਕ ਕਰ ਦਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਪਤਾ ਚੱਲਦਾ ਰਹੇ। ਬਹੁਤ ਬਹੁਤ ਤੁਹਾਡਾ ਧੰਨਵਾਦ।